ਬਠਿੰਡਾ ਦੇ ਪਿੰਡ ਜੀਂਦਾ 'ਚ ਹੋਏ ਬਲਾਸਟ ਮਾਮਲੇ 'ਚ ਵੱਡੀ ਅਪਡੇਟ।
ਕੀ ਮਿਲਿਆ ਕਿ ਸਾਦਰਾ ਵਿੱਚ ਸਾਹਿਬ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ।
ਮੁਲਜ਼ਮ ਗੁਰਪ੍ਰੀਤ ਸਿੰਘ ਦੀਆਂ ਪਹਿਲੀਆਂ ਤਸਵੀਰਾਂ ਆਈਆਂ ਸਾਹਮਣੇ।
ਪਤਾ ਲੱਗੇ ਆ ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ। ਫਿਲਹਾਲ ਜੱਜ ਸਾਹਿਬ ਨੇ ਪੰਜ ਦਿਨ ਹੋਰ ਦਿੱਤੇ ਆ ਕਿ ਤੁਸੀਂ ਕਨ- ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ।
ਸੱਤ ਦਿਨਾਂ ਰਿਮਾਂਡ 'ਚ ਪੁਲਿਸ ਹੱਥ ਲੱਗੇ ਪੁਖਤਾ ਸਬੂਤ।
ਪੰਜ ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ। Investigation is under way.
ਅੱਜ ਅੱਜ ਦਾ
ਪੰਜ ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਜੀ ਹਾਂ, ਇਹਨਾਂ ਤਸਵੀਰਾਂ 'ਚ ਦਿਖਾਈ ਦੇ ਰਿਹਾ ਇਹ ਉਹੀ ਨੌਜਵਾਨ ਹੈ ਜਿਸ ਤੇ ਵੱਡੇ ਕਾਫੀ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਤੇ ਵੱਡੇ ਸਨਸਨੀਖੇਜ ਖੁਲਾਸੇ ਹੋਏ ਨੇ। ਇਲਜ਼ਾਮ ਇੱਥੋਂ ਤੱਕ ਲੱਗੇ ਸੀ ਕਿ ਇਸ ਵੱਲੋਂ ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਜਾਣਕਾਰੀ ਮੁਤਾਬਕ ਇਸ ਨੌਜਵਾਨ ਵੱਲੋਂ ਆਨਲਾਈਨ ਵਿਸਫੋਟਕ ਸਮੱਗਰੀ ਮੰਗਵਾਈ ਗਈ ਸੀ। ਘਰ 'ਚ ਇਸ ਵੱਲੋਂ ਕਥਿਤ ਵਿਸਫੋਟਕ ਸਮੱਗਰੀ ਨੂੰ ਅਸੈਂਬਲ ਕੀਤਾ ਜਾ ਰਿਹਾ ਸੀ। ਇਸ ਦੌਰਾਨ ਇੱਕ ਤੋਂ ਬਾਅਦ ਇੱਕ ਵੱਡੇ ਧਮਾਕੇ ਹੋਏ, ਜਿਸ 'ਚ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ ਸੀ। ਤੇ ਜਿਉਂ ਹੀ ਘਰ 'ਚ ਜ਼ਬਰਦਸਤ ਧਮਾਕੇ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਤਾਂ ਪੂਰੇ ਪਿੰਡ 'ਚ ਪੁਲਿਸ ਹੀ ਪੁਲਿਸ ਪਹੁੰਚ ਗਈ, ਆਰਮੀ ਦੀਆਂ ਟੀਮਾਂ ਪਹੁੰਚ ਗਈਆਂ, ਵੱਖ-ਵੱਖ ਏਜੰਸੀਆਂ ਚੌਕਸ ਹੋ ਗਈਆਂ। ਆਰਮੀ ਵੱਲੋਂ ਘਰ ਨੂੰ ਸੀਲ ਕਰ ਵਿਸਫੋਟਕ ਸਮੱਗਰੀ ਨੂੰ ਨਸ਼ਟ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਸਭ ਕੁਝ ਪਿੱਛੇ ਗੁਰਪ੍ਰੀਤ ਸਿੰਘ ਨਾਮ ਦਾ ਇਹ ਨੌਜਵਾਨ ਹੈ, ਜੋ ਖੁਦ ਵੀ ਜ਼ਖਮੀ ਹੋਇਆ ਦਿਖਾਈ ਦੇ ਰਿਹਾ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਗ੍ਰਿਫਤਾਰ ਇਸ ਮੁਲਜ਼ਮ ਦਾ ਪੁਲਿਸ ਨੂੰ ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਿਆ ਸੀ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਾਫੀ ਕੁਝ ਇਹਨਾਂ ਸੱਤ ਦਿਨਾਂ 'ਚ ਪੁਲਿਸ ਹੱਥ ਲੱਗਿਆ, ਜਿਸ ਨੂੰ ਘੋਖਿਆ ਜਾ ਰਿਹਾ ਹੈ।
Investigation is under way.
ਅੱਜ ਅੱਜ ਦਾ
ਪੰਜ ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਅੱਛਾ, ਕਿਹੜੇ ਪੁਆਇੰਟ ਰੱਖੇ ਗਏ ਨੇ ਤੁਹਾਡੇ ਵੱਲੋਂ?
ਹਾਂਜੀ, ਨਹੀਂ, ਇਹ ਅਸੀਂ ਸ਼ੇਅਰ ਨਹੀਂ ਹਜੇ ਕਰ ਸਕਦੇ।
ਕੀ ਮਿਲਿਆ ਕਿ ਸਾਦਰਾ ਵਿੱਚ ਸਾਹਿਬ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ, ਉਹ ਅਸੀਂ ਟੈਸਟ ਕਰਾਂਗੇ, ਰਿਪੋਰਟਸ ਆਉਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਕੀ ਕੁਝ ਮਿਲਿਆ ਵੈਸੇ?
ਅਸੀਂ ਅਸੀਂ ਇਨ ਦਾ ਮੀਨ ਟਾਈਮ ਪਲੀਜ਼ ਇੱਕ ਵਾਰ ਮੇਰੀ ਗੱਲ ਕੈਮੀਕਲ ਪਤਾ ਲੱਗੇ ਆ ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ।
ਸਰ, ਕੋਈ ਕੈਮੀਕਲ ਦਾ ਪਤਾ ਲੱਗਿਆ?
ਫਿਲਹਾਲ ਜੱਜ ਸਾਹਿਬ ਨੇ ਪੰਜ ਦਿਨ ਹੋਰ ਦਿੱਤੇ ਆ ਕਿ ਤੁਸੀਂ ਕਨ- ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ, ਠੀਕ ਹੈ, ਉਸ ਤੋਂ ਬਾਅਦ ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਸਰ, ਆਰਮੀ ਵੱਲੋਂ ਕੁਝ ਪੁਆਇੰਟ ਰੱਖੇ ਗਏ ਨੇ ਆਪਣੇ?
ਆਰਮੀ ਵੱਲੋਂ ਬੰਬ ਡਿਸਪੋਜ਼ਲ ਸਕੁਆਡ ਆਇਆ ਸੀਗਾ, ਜਿਨ੍ਹਾਂ ਨੇ ਆਪਣਾ ਜਿਹੜਾ ਮੌਕਾ ਹੈ ਉਹ ਉਸ ਤੇ ਜੋ ਵੀ ਕੈਮੀਕਲ ਸੀਗੇ, ਹਾਰਮਫੁਲ ਕੈਮੀਕਲ, ਉਹ ਨਸ਼ਟ ਕੀਤੇ ਆ।
ਡਾਕਟਰ ਸਾਹਿਬ, ਕੋਈ ਵੀਡੀਓ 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 ਪ੍ਰਾਪਤ ਹੋਈ ਆ? ਵੀਡੀਓ ਮਿਲੀਆਂ ਸੀ ਮੋਬਾਈਲਾਂ ਚ, ਕੋਈ ਮਿਲਿਆ ਉਸ ਗੱਲਬਾਤ ਹੋਈ ਆ?
ਨਹੀਂ, ਉਹ ਅਸੀਂ ਦੱਸਾਂਗੇ, ਉਹ ਆਫਟਰ ਫੋਰੈਂਸਿਕ ਆਫਟਰ ਫੋਰੈਂਸਿਕਸ ਜੋ ਵੀ ਰਿਪੋਰਟ ਆਏਗੀ।
ਦੂਜੀ ਵਾਰ ਪੇਸ਼ ਕੀਤਾ ਕੋਰਟ 'ਚ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਪੰਜ ਦਿਨ ਦਾ ਮਿਲਿਆ, ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਜੀ ਹਾਂ, ਲਗਾਤਾਰ ਗੁਰਪ੍ਰੀਤ ਸਿੰਘ ਪੁਲਿਸ ਰਿਮਾਂਡ ਤੇ ਚੱਲ ਰਿਹਾ ਹੈ। ਮੁਲਜ਼ਮ ਤੋਂ ਬਰੀਕੀ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਸ ਮੁਲਜ਼ਮ ਨੂੰ ਲੈ ਕੇ ਪੁਲਿਸ ਕੁਝ ਵੀ ਮੀਡੀਆ ਸਾਹਮਣੇ ਨਹੀਂ ਦੱਸ ਰਹੀ ਕਿ ਆਖਰ ਕੀ ਸਬੂਤ ਮੁਲਜ਼ਮ ਨੂੰ ਲੈ ਕੇ ਪੁਲਿਸ ਹੱਥ ਲੱਗੇ ਨੇ, ਜਾਂਚ ਕਿੱਥੇ ਤੱਕ ਪਹੁੰਚ ਚੁੱਕੀ ਹੈ। ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਦੇ ਇਸ ਕਾਂਡ ਪਿੱਛੇ ਕੀ ਕਿਸੇ ਹੋਰ ਸ਼ਖਸ ਦਾ ਵੀ ਹੱਥ ਹੈ? ਆਖਰ ਗੁਰਪ੍ਰੀਤ ਸਿੰਘ ਇਸ ਵਿਸਫੋਟਕ ਸਮੱਗਰੀ ਦਾ ਕਰਨਾ ਕੀ ਚਾਹੁੰਦਾ ਸੀ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।